ਇੱਥੇ ਹਾਦਸਾ ਹੋਇਆ, ਕਿੱਦਾਂ ਹੋਇਆ ਜੀ?
ਇਹ ਨੰਗਲ ਇਹਨਾਂ ਆਪਣਾ ਅਜੋਲੀ ਪਿੰਡ ਹੋਇਆ ਜੀ।
ਅੱਛਾ ਜੀ, ਨੰਗਲ ਸ਼੍ਰੀ ਅਨੰਦਪੁਰ ਸਾਹਿਬ ਅਜੋਲੀ ਪਿੰਡ ਹੋਇਆ।
ਹਾਂਜੀ ਹਾਂਜੀ ਹਾਂਜੀ।
ਕਿਵੇਂ ਹੋਇਆ ਭਾਜੀ ਹਾਦਸਾ ਇਹ?
ਇਹ ਭਾਜੀ ਉਹ ਜਿਹੜਾ ਹਾਥੀ ਟੈਂਪੂ ਵਾਲਾ ਤਾ ਜੀ, ਇਹ ਟੈਂਕਰ ਵਾਲੇ ਨੂੰ ਓਵਰਟੇਕ ਕਰ ਰਿਹਾ ਸੀ ਤੇ ਉਹਦੇ ਨਾਲ ਕਦੇ ਮੜੀ ਵੱਜਿਆ, ਵੱਜਣ ਨਾਲ ਫਿਰ ਇਹ ਅਨਬੈਲੈਂਸ ਹੋਣੇ ਨਾਲ ਫਿਰ ਇਹ ਆਰ ਆਰ ਬੀ ਵਾਲਿਆਂ ਦੇ ਟੈਂਪੂ ਨਾਲ ਵੱਜਿਆ, ਫਿਰ ਇਹ ਉਹ ਤਾਂ ਨਿਕਲ ਗਿਆ, ਇਹਨਾਂ ਦੇ ਵੀ ਆਪਸ ਵਿੱਚ ਫਿਰ
ਅੱਛਾ ਜੀ। ਹਾਂ ਹਾਂ। ਅੱਛਾ ਜੀ। ਜਾਨੀ ਮਾਨੀ ਕੋਈ ਨੁਕਸਾਨ?
ਵੈਸੇ ਜਾਨੀ ਮਾਲੀ ਨੁਕਸਾਨ ਤੇ ਬਚ ਗਿਆ ਜੀ, ਸੱਟਾਂ ਚੋਟਾਂ ਜ਼ਿਆਦਾ ਲੱਗੀਆਂ
ਅੱਛਾ ਜੀ। ਕਿੰਨੇ ਕਿੰਨੇ ਬੰਦੇ ਦੀ ਸੱਟਾਂ ਲੱਗੀਆਂ ਜੀ?
ਤਿੰਨ ਕੁ ਬੰਦੇ ਇੱਧਰ ਦੇ ਨੇ ਜੀ, ਚੌਥਾ ਟੈਂਪੂ ਵਾਲਾ ਹੈ ਜੀ।
ਚਾਰ ਚਾਰ ਬੰਦੇ ਫੱਟੜ।
ਦੋ ਬੰਦੇ ਲੱਤਾਂ ਟੁੱਟੀਆਂ,
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਡਰਾਈਵਰ ਦੀ ਬਾਂਹ ਗਈ।
ਮੌਕੇ ਤੇ ਪੁਲਿਸ ਅਹ, ਕਿ ਕਿਹਨਾਂ ਨੇ ਮਤਲਬ ਹਸਪੀਟਲ ਜਾ ਕੇ ਉਹਨਾਂ ਨੂੰ ਸ਼ਿਫਟ ਕੀਤਾ ਜੀ?
ਇੱਕ ਸੌ ਬਾਰਾਂ ਨੂੰ ਫੋਨ ਕੀਤਾ ਸੀ, ਫਿਰ ਉਹਨਾਂ ਜਦੇ ਉਹ ਲੈ ਕੇ ਗਏ।
ਅੱਛਾ ਜੀ।
ਭਾਈ ਕ੍ਰਿਸ਼ਨ ਚੰਦ, ਪਿੰਡ ਅਜੋਲੀ ਜੀ।
ਹਾਂਜੀ ਹਾਂਜੀ।
ਹਾਂਜੀ,
ਕਿੱਦਾਂ ਹੋਇਆ ਜੀ ਹਾਦਸਾ, ਡਿਟੇਲ ਦੱਸ ਦਿਓ ਮਾੜੀ ਜੀ।
ਇਹ ਭਾਜੀ ਹਾਥੀ ਟੈਂਪੂ ਵਾਲਾ ਨੰਗਲ ਨੂੰ ਜਾ ਰਿਹਾ ਤਾ ਜੀ, ਇੱਧਰ ਆਰ ਆਰ ਬੀ ਵਾਲੇ ਅਨੰਦਪੁਰ ਸਾਹਿਬ ਨੂੰ ਜਾ ਰਹੇ ਸੀ। ਇਹ ਓਵਰਟੇਕ ਕਰਦਾ ਤਾ ਟੈਂਕਰ ਵਾਲਿਆਂ ਨੂੰ ਜੀ, ਹਾਥੀ ਟੈਂਪੂ ਵਾਲਾ।
ਟੈਂਪ ਹਾਂ
ਠੀਕ ਹੈ ਜੀ। ਅੱਗੇ ਜਾ ਕੇ ਅਨਬੈਲੈਂਸ ਹੋਇਆ ਜਿੱਦਾਂ, ਇਹ ਆਰ ਆਰ ਬੀ ਵਾਲੇ ਦੇ ਟੈਂਪੂ ਵਿੱਚ ਵੱਜਿਆ ਜਾ ਕੇ।
ਹੂੰ
ਠੀਕ ਹੈ ਜੀ। ਇਹ ਕਿੱਧਰ ਵੜ ਗਿਆ ਹੈਗਾ ਜੀ, ਇਹਦਾ ਬਾਡੀ 'ਚ ਖਿੱਲਰ ਗਿਆ, ਇੱਥੇ ਡਿੱਗ ਗਿਆ। ਬਾਕੀ ਬੰਦਿਆਂ ਦਾ ਲੱਤਾਂ ਬਾਹਾਂ ਟੁੱਟ ਗਈਆਂ ਜੀ ਇਹਨਾਂ ਦੀਆਂ।
ਕਿੰਨਿਆਂ ਦੇ ਸੱਟ ਲੱਗੀ ਹੈ ਜੀ?
ਚਾਰ ਬੰਦੇ ਆਰ ਆਰ ਬੀ ਵਾਲਿਆਂ ਦੇ, ਇੱਕ ਹਾਥੀ ਟੈਂਪੂ ਵਾਲਿਆਂ ਦਾ
ਬੰਦੇ ਕਿੱਥੇ ਹੈ ਜੀ?
ਹੈ ਜੀ।
ਬੰਦੇ ਕਿੱਥੇ ਹੈ ਜੀ ਉਹ?
ਇਹ ਬੰਦੇ ਜਿਹੜੇ ਆਰ ਆਰ ਬੀ ਵਾਲਿਆਂ ਦੇ ਲੋਕਲ ਆ ਜੀ, ਇਹ ਚੰਡੀਗੜ੍ਹ ਵੱਲ ਦਾ ਜੀ ਹਾਥੀ ਟੈਂਪੂ ਵਾਲਾ ਜਿਹੜਾ।
ਹਾਂ, ਹੁਣ ਕਿੱਥੇ ਲੈ ਕੇ ਗਏ ਉਹਨਾਂ ਨੂੰ?
ਇਹਨਾਂ ਨੂੰ ਲੈ ਗਏ ਜੀ ਤੋਂ ਸਿਵਲ ਹਸਪੀਟਲ 'ਚ ਲੈ ਗਏ ਨੰਗਲ ਜੀ।
ਕਿਵੇਂ ਲੈ ਕੇ ਗਏ?
ਇਹਨਾਂ ਨੂੰ ਇੱਕ ਸੌ ਬਾਰਾਂ ਤੇ ਕਾਲ ਕੀਤੀ ਸੀ, ਫਿਰ ਇੱਕ ਸੌ ਅੱਠ ਨੰਬਰ ਵੀ ਆ ਗਏ ਤੇ ਇਹ ਵੀ ਆ ਗਈ ਐਸ ਐਸ ਵਾਲਿਆਂ ਦੀ ਗੱਡੀ।
ਹੂੰ ਐਸ ਐਸ ਐਫ ਦੀ ਵੀ ਆ ਗਈ।
ਹਾਂਜੀ ਹਾਂਜੀ।
ਠੀਕ। ਅੱਛਾ।
ਕੀ ਨਾਂ ਹੈ ਤੇ ਕਿੱਦਾਂ ਹਾਦਸਾ ਹੋਇਆ ਇੱਥੇ? ਕਿਹੜੀ ਕਿਹੜੀ ਗੱਡੀ ਦਾ ਹਾਦਸਾ ਹੋਇਆ?
ਰਾਮ ਕੁਮਾਰ ਹੈ ਜੀ, ਇੱਕ ਆਰ ਆਰ ਬੀ ਵਾਲੇ, ਇੱਕ ਚੰਡੀਗੜ੍ਹੋਂ ਇੱਕ ਟੈਂਪੂ ਵਾਲੇ ਦਾ, ਇੱਕ ਆਰ ਆਰ ਬੀ ਵਾਲੇ ਦੀ ਇੱਕ ਗੱਡੀ ਬਿਸਕੁਟਾਂ ਵਾਲੀ ਹੈ ਟੈਂਪ ਕੈਂਪਰ, ਤੇ ਫਿਰ ਇੱਕ ਸ- ਹੁਣ ਨੀਂਦ ਦਾ ਝੌਂਕਾ ਲੱਗ ਗਿਆ, ਇੱਕ ਨਾ ਕ੍ਰੋਸ ਕੀਤੀ, ਬਾਡੀ 'ਚ ਵੱਜੀ ਉਹ ਪਿੱਛੇ, ਬਾਡੀ ਉਹ ਵਿੱਚੇ ਰਹਿ ਗਿਆ, ਦੋ ਦੋ ਨੇ ਲੱਤ ਟੁੱਟ ਗਈਆਂ ਤੇ ਵਿੱਚੋਂ ਕੱਢਿਆ ਮਸੀ ਉਹ।
ਕਿਹੜੀ ਕਿਹੜੀ ਗੱਡੀ ਸੀ ਜੀ? ਅੱਛਾ ਅੱਛਾ ਜੀ। ਹਾਂਜੀ। ਹਾਂ। ਅੱਛਾ ਜੀ। ਤੇ ਮੌਕੇ ਤੇ ਐਸਐਸ ਦੀ ਟੀਮ ਨੇ ਜਿਹੜੀ ਆ ਉੱਥੇ ਹਸਪੀਟਲ, ਸਿਵਲ ਹਸਪੀਟਲ ਲੈ ਗਏ ਉਹਨਾਂ ਨੂੰ।
ਹਾਂਜੀ। ਸੜਕ ਸੜਕ ਸਭਾ। ਹਾਂ, ਸੋ
ਕਿੰਨੇ ਬੰਦੇ ਦੇ ਸੱਟਾਂ ਲੱਗੀਆਂ ਤਕਰੀਬਨ?
ਮੇਰੇ ਆਉਣ ਤੋਂ ਪਹਿਲਾਂ ਇੱਕੋ ਕੱਢਿਆ ਸੀ ਜੀ, ਅਸੀਂ ਬਾਅਦ ਚ ਆਏ, ਉਹਦੇ ਬਾਅਦ ਤੇ- ਤਿੰਨ ਬੰਦੇ ਚ ਫਿਰ ਸ਼ਾਇਦ ਉਹਨਾਂ ਨੂੰ।
ਕੁਲਦੀਪ ਸਿੰਘ ਹੈ ਜੀ।
ਕੁਲਦੀਪ, ਕਿੱਥੇ ਕਿੱਥੋਂ ਤੋਂ ਕਿੱਥੇ ਜਾ ਰਹੇ ਸੀ? ਕਿਆ ਹੋਇਆ, ਕਿੱਥੇ ਹੋਇਆ?
ਅਸੀਂ ਚੱਲੇ ਤੇ ਆਪਣਾ ਗੰਭੀਰਪੁਰ।
ਹੂੰ ਕਿੱਥੇ ਹੋਇਆ ਐਕਸੀਡੈਂਟ?
ਐਕਸੀਡੈਂਟ ਗੱਭਾ ਹੋਇਆ।
ਕਿੱਥੇ?
ਇਹ ਅਜੋਲੀ ਕਿੱਥੇ?
ਅਜੋਲੀ ਕੋਲ, ਹਾਂ। ਕਿਆ ਹੋਇਆ ਗਾ, ਕਿਹਦੇ ਨਾਲ ਹੋਇਆ?
ਹਾਂਜੀ, ਉਹ ਗ- ਗੱਡੀ ਵੱਜੀ ਵਿੱਚ।
ਤੁਸੀਂ ਕਿੰਨੇ ਜਾਣੇ ਤੇ?
ਅਸੀਂ ਪਿੱਛੇ ਦੇ ਤਿੰਨ ਚਾਰ ਜਣੇ ਤੇ ਬਾਡੀ ਖੁੱਲ ਗਈ ਜੀ।
ਹੂੰ ਫਿਰ ਗਿਰ ਗਏ ਸਾਰੇ?
ਬਸ ਫੇਰ ਡਿੱਗ ਗਿਆ।
ਕਿਆ ਨਾਮ ਹੈ ਜੀ?
ਅੱਠ ਬੰਦੇ ਤੇ। ਕਰਨ ਸੋਨੀ।
ਸੋਨੀ ਸਾਹਿਬ, ਕਿਆ ਹੋਇਆ ਹਾਦਸਾ, ਕਿੱਥੇ ਹੋਇਆ?
ਬ੍ਰਹਮਪੁਰ ਤੋਂ ਅੱਗੇ ਯੋਲੀ ਕੋਲ ਹੋਇਆ ਜੀ।
ਕਿਆ ਸਰ ਵਾਰਦਾਤ ਕਿੱਦਾਂ ਹੋਈ?
ਹਾਂਜੀ,
ਕਿੱਦਾਂ ਹੋਈ ਸਾਰੀ, ਕਿੰਨੇ ਬੰਦੇ ਸੀ ਤੁਹਾਡੇ?
ਸਾਢੇ ਅੱਠ ਬੰਦੇ ਥੇ ਜੀ।
ਹਾਂ, ਕੱਚ ਵੱਜੇ, ਕਿੱਦਾਂ ਲੱਗਿਆ ਪਤਾ ਐਕਸੀਡੈਂਟ?
ਸਾਹਮਣੇ ਤੋਂ ਇੱਕ ਟੈਂਪੂ ਆ ਰਿਹਾ ਥਾ ਜੀ, ਬਲੈਰੋ, ਉਹਨੇ ਓਵਰਟੇਕ ਕਰ ਰਿਹਾ ਥਾ, ਉਹਨੇ ਲਿਆ ਕੇ ਵਿੱਚ ਮਾਰਿਆ ਜੀ।
ਹੂੰ ਹਾਂ, ਕਿੰਨੇ ਬੰਦੇ ਇੰਜਰਡ ਆ ਤੁਹਾਡੇ?
ਸਾਢੇ ਪੰਜ ਬੰਦੇ ਇੰਜਰਡ ਹੈ ਜੀ।
ਕੋਈ ਸੀਰੀਅਸ ਤਾਂ ਨਹੀਂ?
ਨਹੀਂ, ਸੀਰੀਅਸ ਨਹੀਂ ਹੈ ਜੀ।
ਮਾਮਲਾ, ਕਿੰਨੇ ਪੇਸ਼ੈਂਟ ਹੈ?
ਅ, ਕਰੀਬ ਜਿਹੜੇ ਚਾਰ ਪੰਜ ਪੇਸ਼ੈਂਟਸ ਆਏ ਆ ਸਾਡੇ ਕੋਲ, ਪਨੁਕਲੀ ਕੋਲ ਐਕਸੀਡੈਂਟ ਹੋਇਆ ਤੇ ਵਿੱਚੋਂ ਦੋ ਜਿਹੜੇ ਜ਼ਿਆਦਾ ਸੀਰੀਅਸ ਹੈਗੇ, ਇੱਕ ਦੀ ਲੱਤ ਵੀ ਟੁੱਟੀ ਹੈ, ਬਾਂਹ ਵੀ ਟੁੱਟੀ ਬਾਂਹ ਵੀ ਟੁੱਟੀ ਹੈ ਤੇ ਦੂਸਰੇ ਦੀ ਜਿਹੜੀ ਇੱਕ ਲੱਤ 'ਚ ਫ੍ਰੈਕਚਰ ਹੈ। ਬਾਕੀ ਜਿਹੜੇ ਮਾਮੂਲੀ ਸੱਟਾਂ ਆ, ਉਹਨਾਂ ਦਾ ਇਲਾਜ ਕਰਕੇ ਘਰ ਦੇ ਭੇਜ ਦਿੱਤਾ ਜਾਊਗਾ।
ਰੀਆ, ਕੀ ਹੈ, ਤੁਸੀਂ ਮੌਕੇ ਤੇ ਪਹੁੰਚੇ ਸੀ, ਸਾਰਾ ਮਾਮਲਾ ਕਿੱਥੇ ਐਕਸੀਡੈਂਟ ਹੋਇਆ, ਕੀ ਹੋਇਆ, ਕਿੰਨੇ ਬੰਦੇ?
ਅਜੋਲੀ ਪਿੰਡ ਬ੍ਰਹਮਪੁਰ ਦੇ ਨੇੜੇ ਐਕਸੀਡੈਂਟ ਹੋਇਆ। ਇੱਕ ਬਲੈਰੋ ਜਿਹਦੇ ਵਿੱਚ ਮਤਲਬ ਜਾ ਰਹੇ ਸੀਗੇ ਬੰਦੇ ਅਤੇ ਇੱਕ ਡਿਲੀਵਰੀ ਵੈਨ ਸੀਗੀ, ਅਤੇ ਉਹ ਜਿਵੇਂ ਸਾਨੂੰ ਦੱਸ ਰਹੇ ਨੇ ਕਿ ਓਵਰਟੇਕ ਕਰ ਰਹੇ ਸੀਗੇ ਅਤੇ ਉਹਦੇ ਵਿੱਚ ਇਹਨਾਂ ਦਾ ਐਕਸੀਡੈਂਟ ਹੋ ਗਿਆ। ਉਹਨਾਂ ਨੇ ਗੱਡੀ ਸਾਈਡ 'ਤੇ ਵੀ ਉਤਾਰੀ, ਠੀਕ ਹੈ, ਅਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਅਤੇ ਐਂਬੂਲੈਂਸ ਦੇ ਵਿੱਚ ਇਹਨਾਂ ਨੂੰ ਆਪਾਂ ਲੈ ਕੇ ਆਏ। ਇੱਕ ਸੌ ਅੱਠ 'ਤੇ ਕਾਲ ਕਰਤੀ ਸੀਗੀ, ਐਂਬੂਲੈਂਸ ਦੇ ਵਿੱਚ ਇਹਨਾਂ ਨੂੰ ਲੈ ਕੇ ਆਏ ਅਤੇ ਜਿਹੜੇ ਇੱਕ ਡਿਲੀਵਰੀ ਵੈਨ ਵਾਲੇ ਸੀਗੇ, ਉਹ ਗੱਡੀ ਦੇ ਵਿੱਚ ਫਸੇ ਹੋਏ ਸੀਗੇ। ਪਿੰਡ ਵਾਲੇ ਦੀ ਲੋਕਾਂ ਦੀ ਮਦਦ ਨਾਲ ਗੱਡੀ 'ਚੋਂ ਉਹਨਾਂ ਨੂੰ ਬਾਹਰ ਕੱਢਿਆ ਅਤੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਵੈਸੇ ਕੋਈ ਡੈਥ ਵਗੈਰਾ ਨਹੀਂ ਹੋਈ, ਸਾਰੇ ਠੀਕ ਹੈ, ਨੋਰਮਲ ਮਾਮੂਲੀ ਸੱਟਾਂ ਹੈ।
ਇੰਜਰਡ ਜ਼ਿਆਦਾ ਹੈ?
ਇੰਜਰਡ ਜ਼ਿਆਦਾ ਹੈ, ਪੰਜ ਜਣੇ ਗੱਡੀ ਵਾਲੇ, ਵੈਨ ਵਾਲੇ ਅਤੇ ਇੱਕ ਗੱਡੀ ਵਾਲਾ।
ਤੁਸੀਂ ਮੌਕੇ ਤੇ ਪਹੁੰਚ ਕੇ ਸਿਵਲ ਹਸਪਤਾਲ ਤੇ ਹੈ?
ਹਾਂਜੀ।
ਕੀ ਹੋਇਆ ਸਾਰਾ, ਕਿੱਥੇ, ਕਿਹੜੇ ਪਿੰਡ 'ਚ ਹੋਇਆ, ਕੀ ਹੋਇਆ?
ਇਹ ਸਾਨੂੰ ਕੰਟਰੋਲ ਰੂਮ ਤੋਂ ਮੈਸੇਜ ਆਇਆ ਸੀ, ਇਹ ਅਜੋਲੀ ਮੋੜ ਕੋਲ ਹੋਇਆ ਐਕਸੀਡੈਂਟ।
ਹੂੰ
ਇਹ ਗੱਡੀ ਅੱਠ ਬੰਦੇ ਸੀਗੇ, ਇੱਕ ਜੋ ਇਕੱਲਾ ਹੀ ਸੀਗਾ ਬਗੈਰ ਮਾਲ ਸਪਲਾਈ ਕਰਦਾ। ਇੱਕ ਤਾਂ ਪੰਜ ਇੰਜਰਡ ਹੋ ਗਏ, ਉਹ ਤਾਂ ਲਏ ਸੀ ਪਹਿਲੇ। ਇਹ ਬੰਦਾ ਇੱਕ ਵਿੱਚ ਗੱਡੀ ਫਸਿਆ ਤਾਂ ਅਸੀਂ ਟਰੈਕਟਰ ਦੀ ਮਦਦ ਨਾਲ ਕਢਾਇਆ ਇਹਨੂੰ ਪਿੱਛੇ ਟੋਚਨਾ ਚ ਪਾ ਕੇ। ਇਹਨੂੰ ਅਸੀਂ ਆਪਣੀ ਗੱਡੀ ਲੈ ਕੇ ਆਏ ਆ, ਬਾਕੀ ਹੁਣ ਬਾਅਦ ਚ ਦੇਖਦੇ ਕਿਆ ਬਣਦਾ।
ਸਿਵਲ।